ਗਵਰਨਮੈਂਟ ਕਾਲਜ 'ਚ ਫੇਰ ਐਂਟਰੀ ਹੋ ਗਈ। ਡਾਕਟਰ ਚਰਨਜੀਤ ਜੀ, ਡਾਕਟਰ ਚਰਨਜੀਤ ਜੀ। ਰਜਤ ਦੜੌਚ ਜੀ, ਰਜਤ ਦੜੌਚ। ਇਹਨਾਂ ਨੂੰ ਸਿਟੀ ਕੈਸ਼ੀਅਰ ਨਿਯੁਕਤ ਕੀਤਾ ਜਾਂਦਾ ਹੈ। ਡਾਕਟਰ ਪਰਵਿੰਦਰ ਸਿੰਘ ਜੀ, ਡਾਕਟਰ ਪਰਵਿੰਦਰ ਸਿੰਘ ਜੀ, ਜ਼ਿਲ੍ਹਾ ਸੈਕਟਰੀ ਹੁਸ਼ਿਆਰਪੁਰ। ਤਾੜੀਆਂ ਲਾ ਦਿਓ। ਤਾੜੀਆਂ ਦੀ ਆਵਾਜ਼ ਘੱਟ ਗਈ। ਸਾਥੀਓ, ਜੇਕਰ ਕੋਈ ਸਾਥੀ ਰਹਿ ਗਿਆ ਹੋਵੇ, ਉਹਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀਆਂ ਉਹ ਅਹੁਦੇਦਾਰੀਆਂ ਅਨਾਉਂਸ ਕੀਤੀਆਂ ਜਾਣਗੀਆਂ। ਸੋ ਨਿਰਭੈ। ਜੋ ਬੋਲੇ ਸੋ ਨਿਹਾਲ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ। ਬਾਬਾ ਸਾਹਿਬ
ਫੋਟੋ ਹੋ ਗਈ ਆ।
ਦੋ ਅਹੁਦੇਦਾਰ ਹੋਰ ਰਹਿ ਗਏ, ਆਪਾਂ ਅਨਾਉਂਸ ਕਰਨੇ ਆ। ਉਸ ਤੋਂ ਪਹਿਲਾਂ ਛੋਟੀ ਜਿਹੀ ਇੱਕ ਗੱਲ ਹੋਰ ਕਰਨੀ ਹੈ। ਚਰਨਜੀਤ ਜੀ, ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਹੋ, ਤੁਹਾਡੇ ਕੋਲ ਜਿੰਨੇ ਵੀ ਹੁਣ ਇਸ ਵੇਲੇ ਬੇਗਮਪੁਰਾ ਟਾਈਗਰ ਫੋਰਸ ਦੇ ਜ਼ਿਲ੍ਹੇ ਦੇ ਅਹੁਦੇਦਾਰ ਨੇ, ਉਹਨਾਂ ਦਾ ਕੰਟੈਕਟ ਨੰਬਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਬਹੁਤ ਹੀ, ਮੈਂ ਤੁਹਾਨੂੰ ਸੁਣਿਆ ਵੀ ਹੈ, ਸ਼ਾਇਦ ਤੁਸੀਂ ਮੇਰੇ ਨਾਲੋਂ ਜ਼ਿਆਦਾ ਹੀ ਗਿਆਨ ਰੱਖਦੇ ਆ, ਕਾਰਨ ਮੈਂ ਤੁਹਾਨੂੰ ਬਹੁਤ ਜਗ੍ਹਾ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਬੋਲਦੇ ਦੇਖਿਆ। ਆਪਾਂ ਰੂਲ ਐਂਡ ਰੈਗੂਲੇਸ਼ਨ ਤੇ ਪਹਿਰਾ ਦੇਣਾ। ਬੇਨਤੀ ਪੰਜਾਬ ਪ੍ਰਧਾਨ ਨੇ ਇਹ ਜ਼ਿਲ੍ਹਾ ਪ੍ਰਧਾਨ ਨੂੰ ਪੁੱਛਣਾ, ਕੌਮੀ ਬੋਡੀ ਨੇ ਪੰਜਾਬ ਨੂੰ ਪੁੱਛਣਾ, ਇਹ ਇੱਕ ਚੇਨ ਬਣੀ ਆ। ਜਿਹੜਾ ਜ਼ਿਲ੍ਹੇ ਦੇ ਵਿੱਚ ਤੁਹਾਡਾ ਅਹੁਦੇਦਾਰ ਕਹਿਣਾ ਨਹੀਂ ਮੰਨਦਾ, ਕਿਰਪਾ ਕਰਕੇ ਉਹਦੀ ਰਿਪੋਰਟ ਦਿਓ, ਅਸੀਂ ਉਹਨੂੰ ਅਹੁਦਾ ਮੁਕਤ ਕਰਕੇ ਦੂਸਰੇ ਨੂੰ ਜ਼ਿੰਮੇਵਾਰੀ ਦੇ ਦਾਂਗੇ। ਪਰ ਕੰਮ ਜ਼ਰੂਰੀ ਆ, ਕੰਮ ਆਪਾਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਨਗਰ ਨਿਗਮ ਦੇ ਵਿੱਚ ਤੁਹਾਨੂੰ ਦੌੜ ਚੁੱਕਿਆ ਜਾਵੇ। ਮੈਂ ਤੁਹਾਨੂੰ ਇਨਡਾਇਰੈਕਟਲੀ ਕਹਿ ਰਿਹਾ, ਤੁਸੀਂ ਆਪ ਸਮਝ ਸਕਦੇ ਹੋ। ਹੁਕਮਨਾਥ ਜੀ ਚੱਬੇਵਾਲ ਤੋਂ ਸੈਕਟਰੀ ਅਨਾਉਂਸ ਕਰ ਰਹੇ ਹਾਂ। ਇੱਕ ਆਪਾਂ, ਸਾਹਿਬ ਭਾਜੀ, ਆਓ, ਆਓ ਪਲੀਜ਼। ਗੁਰਸਾਹਿਬ ਭਾਜੀ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ। ਚੰਦਨ ਜੀ, ਚੰਦਨ ਜੀ, ਬਿੰਦੀ ਜੀ, ਆਓ ਯਾਰ, ਨਾਲ ਫੋਟੋ ਕਰਾਓ। ਆਇਓ, ਫੋਟੋ ਕਰਾਓ। ਦੀਪੂ, ਦੀਪੂ। ਨਹੀਂ, ਨਹੀਂ,
ਨਹੀਂ, ਜਾਣੀ ਨਾ ਹਲੇ। ਨਹੀਂ, ਹਲੇ ਨਹੀਂ ਜਾਣਾ।
ਤੇ ਜਿਨ੍ਹਾਂ ਦੇ ਵਜ਼ੀਫੇ ਨਹੀਂ ਆਏ ਸੀ ਔਰ ਸਰਟੀਫਿਕੇਟ ਰੁਕੇ ਸੀ, 7-7, 8-8 ਸਾਲਾਂ ਤੋਂ ਉਹਨਾਂ ਨੂੰ ਸਰਟੀਫਿਕੇਟ ਨਹੀਂ ਮਿਲੇ ਸੀ, ਡਿਗਰੀ ਕੰਪਲੀਟ ਹੋਣ ਦੇ ਬਾਵਜੂਦ ਉਹਨਾਂ ਸਾਰੇ ਬੱਚਿਆਂ ਨੂੰ ਡਿਗਰੀਆਂ ਮਿਲ ਗਈਆਂ। ਬਹੁਜਨ ਕ੍ਰਾਂਤੀ ਮੰਚ ਦਾ ਇੱਕ ਨਾਮ ਦਿੱਤਾ ਗਿਆ ਸੀ, ਅਸਲੀ ਸੇਵਾ ਉੱਥੇ ਜਿਹੜਾ ਬੇਗਮਪੁਰਾ ਟਾਈਗਰ ਫੋਰਸ ਦੇ ਯੋਧਿਆਂ ਨੇ ਨਿਭਾਈ ਸੀ। ਸੋ ਹਰਪ੍ਰੀਤ ਬੇਗਮਪੁਰੀ ਜੀ, ਜ਼ਿਲ੍ਹਾ ਪ੍ਰੈਸ ਸੈਕਟਰੀ, ਉਹ ਆਏ ਨਹੀਂ। ਔਰ ਉਸ ਤੋਂ ਬਾਅਦ ਅਜੇ ਪਾਲ ਜੀ, ਇਹਨਾਂ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਤੋਂ ਦੁਆਬਾ ਸੈਕਟਰੀ ਜੋ ਉਹ ਅਨਾਉਂਸ ਕੀਤਾ ਜਾਂਦਾ। ਅਜੇ ਪਾਲ ਜੀ, ਤਾੜੀਆਂ ਲਾ ਦਿਓ। ਤਾੜੀਆਂ। ਰਕੇਸ਼ ਮੱਲ ਮਜਾਰਾ ਜੀ, ਇਹ ਵੀ ਨਹੀਂ ਆਏ। ਇਹਨਾਂ ਦੀ ਇੱਕ ਮੈਂ ਗੱਲ ਦੱਸਣੀ ਚਾਹੁੰਦਾ, ਕਾਰਨ ਕੀ ਆ, ਭਰੀ ਮਹਿਫਲ ਦੇ ਵਿੱਚ ਜਿਹੜੀ ਗੱਲ ਦੱਸੀ ਜਾਵੇ ਨਾ, ਉਹ ਬਹੁਤ ਵਧੀਆ ਹੁੰਦੀ ਆ। 751 ਦੇ ਦੌਰਾਨ ਬਾਹਰ ਵਕੀਲ ਸਾਹਿਬ ਨੇ ਕਹਿ ਦਿੱਤਾ ਕਿ ਆਰਸੀਆਂ ਚਾਹੀਦੀਆਂ। ਉਹ ਕੀ ਕਹਿੰਦਾ, ਕਹਿੰਦਾ, "ਯਾਰ ਏਦਾਂ ਕਰੋ, ਇੱਕ ਆਰਸੀ ਦੀ ਕੀਮਤ ਕਿੰਨੀ ਹੁੰਦੀ ਆ? 50,000 ਜਾਂ ਲੱਖ ਰੁਪਏ। 12 ਬੰਦੇ ਆ, ਏਦਾਂ ਕਰੋ, ਮੇਰਾ ਟਰੱਕ ਖੜਾ ਕਰ ਦਿਓ ਯਾਰ ਲੈ ਜਾ ਕੇ।" ਔਰ ਇਹ ਟਰੱਕ ਡਰਾਈਵਰ ਆਪਣਾ ਟਰੱਕ ਇਹਨਾਂ ਦਾ, ਕਹਿੰਦਾ, "ਯਾਰ ਕੋਈ ਗੱਲ ਨਹੀਂ, ਤੁਸੀਂ ਥਾਣੇ ਲੈ ਜਾ ਕੇ ਟਰੱਕ ਖੜਾ ਕਰ ਦਿਓ।" ਮੈਂ ਕਿਹਾ, "ਭਾਜੀ, ਏਦਾਂ ਥੋੜ੍ਹੀ ਹੁੰਦਾ।" ਕਹਿੰਦਾ, "ਯਾਰ ਕੋਈ ਗੱਲ ਨਹੀਂ, ਸਮਾਜ ਲਈ ਸਭ ਕੁਝ ਜਾਇਜ਼ ਆ।" ਸੋ ਇਹੋ ਜਿਹੇ ਇਹ ਜਿਹੜੇ ਧਾਕੜ ਸਾਥੀ ਆ, ਇਹ ਫੋਰਸ ਦੇ ਵਿੱਚ ਅੱਜ ਵੀ ਐਜ਼ ਏ ਮੈਂਬਰ ਹੀ ਸੇਵਾ ਨਿਭਾ ਰਹੇ। ਸੋ ਬਹੁਤ ਬਹੁਤ ਧੰਨਵਾਦ ਸਾਹਿਬ ਜੀ, ਤੁਸੀਂ ਸਮਾਂ ਕੱਢਿਆ ਆਪਣਾ, ਬਹੁਤ ਬਹੁਤ ਧੰਨਵਾਦ। ਹੁਸਨ ਲਾਲ ਜੀ, ਚੱਬੇਵਾਲ ਤੋਂ ਸੈਕਟਰੀ ਇਹਨਾਂ ਨੂੰ ਅਨਾਉਂਸ ਕਰ ਰਹੇ ਹਾਂ। ਹੁਸਨ ਲਾਲ ਜੀ, ਇਹ ਇੱਕ ਬੇਨਤੀ ਹੈ ਕਿ ਤੁਸੀਂ ਪਹਿਲਾਂ ਵੀ ਫੋਰਸ ਦੇ ਵਿੱਚ ਸੀ, ਪਰ ਤੁਹਾਡੀਆਂ ਸੇਵਾਵਾਂ ਬਹੁਤ ਘੱਟ ਸਨ, ਪਰ ਹੁਣ ਵੱਧ ਚੜ੍ਹ ਕੇ ਸੇਵਾਵਾਂ ਦੇਣੀਆਂ। ਸੋ ਠੀਕ ਹੈ। ਪਰਮਜੀਤ ਸਰਪੰਚ ਜੀ ਬੰਬੜਾ ਤੋਂ, ਪਰਮਜੀਤ ਸਰਪੰਚ ਜੀ, ਇਹਨਾਂ ਨੂੰ ਟਾਂਡੇ ਤੋਂ ਪ੍ਰਧਾਨ ਨਿਯੁਕਤ ਕੀਤਾ ਜਾਂਦਾ। ਟਾਂਡਾ ਹਲਕਾ ਆ।
ਬੋਲੇ ਸੋ ਨਿਹਾਲ।
ਹੁਣ ਇਹ ਲਾਸਟ ਲਾਸਟ ਅਹੁਦਾ ਦੇਣਾ ਆਪਾਂ। ਪੰਮਾ ਬਜਵਾੜਾ ਜੀ, ਪੰਮਾ ਬਜਵਾੜਾ ਜੀ। ਪੰਮਾ ਬਜਵਾੜਾ ਜੀ ਨੂੰ ਉਹਨਾਂ ਦੀਆਂ ਸੇਵਾਵਾਂ ਦੇਖਦੇ ਜ਼ਿਲ੍ਹਾ ਉਪ ਪ੍ਰਧਾਨ ਦਾ ਜਿਹੜਾ ਅਹੁਦਾ ਦੇ ਰਹੇ ਆ, ਪੰਮਾ ਬਜਵਾੜਾ ਜੀ।
ਜਿਹੜਾ ਪਿੱਛੇ ਨਿੱਲ ਬੰਦ
ਸ਼ਾਂਤ ਜੀ।
ਇੰਨਾ ਕੁ ਆਇਆ ਸੀਗਾ, ਨਿਕਲ ਗਿਆ, ਗਏ ਵੀ ਇਹਨਾਂ।
ਸ਼ੰਮੀ ਸਰੋਆ ਜੀ। ਵਿਸ਼ਾਲ ਝਿੰਮ ਜੀ, ਵਿਸ਼ਾਲ ਝਿੰਮ। ਵਿਸ਼ਾਲ ਝਿੰਮ ਜੀ ਨੂੰ ਸਿਟੀ ਇੰਚਾਰਜ ਨਿਯੁਕਤ ਕੀਤਾ ਜਾਂਦਾ ਹੈ। ਕਹਿੰਦੇ ਆ ਨਾ ਕਿ ਮੈਨੂੰ ਲੱਗਦਾ ਕਿ ਤੁਹਾਡੇ ਚ ਨਮੋਸ਼ੀ ਤਾਂ ਨਹੀਂ ਕੋਈ, ਤਾੜੀਆਂ ਨਹੀਂ ਵਜਾਉਂਦੇ ਯਾਰ, ਵਜਾ ਦਿਆ ਕਰੋ ਯਾਰ। ਥੋੜ੍ਹਾ ਜਿਹਾ ਉਹਨਾਂ ਦਾ ਕੌਨਫੀਡੈਂਸ ਲੈਵਲ ਜਿਹੜਾ ਉਹ ਵੱਧ ਜਾਂਦਾ। ਸੁਖਦੇਵ ਨਵਾਂ ਸ਼ਹਿਰ ਜੀ ਨੂੰ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਤੋਂ ਇਹਨਾਂ ਨੂੰ ਪੰਜਾਬ ਜਨਰਲ ਸੈਕਟਰੀ ਨਿਯੁਕਤ ਕੀਤਾ, ਕਿਉਂਕਿ ਨਵਾਂ ਸ਼ਹਿਰ ਦੇ ਵਿੱਚ ਔਰ ਫਿਲੌਰ ਇਲਾਕੇ ਦੇ ਵਿੱਚ ਇਹਨਾਂ ਨੇ ਬੜੀ ਧੱਕ ਪਾਈ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਨਵੇਂ ਸ਼ਹਿਰ ਤੋਂ ਇਲੈਕਸ਼ਨ ਲੜਦੇ ਵੀ ਦੇਖੋਗੇ। ਔਰ ਇਹ ਆਏ ਨਹੀਂ ਅਜੇ, ਇਹਨਾਂ ਨੇ ਨਵੇਂ ਸ਼ਹਿਰ ਮੀਟਿੰਗ ਰਖਾਉਣੀ ਆ, ਉੱਥੇ ਅਸੀਂ ਨਵਾਂ ਸ਼ਹਿਰ, ਬੰਗਾ ਤੇ ਫਿਲੌਰ ਦੀਆਂ ਨਿਯੁਕਤੀਆਂ ਜਿਹੜੀਆਂ ਉਹ ਆਪਾਂ ਕਰਾਂਗੇ। ਦਵਿੰਦਰ ਬੇਗਮਪੁਰੀਆ ਜੀ, ਇਹਨਾਂ ਨੂੰ ਵੀ ਪੰਜਾਬ ਪ੍ਰੈਸ ਤੇ ਜੁਆਇੰਟ ਸੈਕਟਰੀ ਆਪਾਂ ਨਿਯੁਕਤ ਕੀਤਾ ਹੈ। ਇਹ ਪਹਿਲਾਂ ਵੀ ਇਹੀ ਸੇਵਾਵਾਂ ਨਿਭਾ ਰਹੇ ਸੀ, ਇਹ ਵੀ ਆਏ ਨਹੀਂ, ਇਹਨਾਂ ਨੂੰ ਵੀ ਅਸੀਂ ਉੱਦਾਂ ਹੀ ਨਿਯੁਕਤ ਕਰਾਂਗੇ। ਮੱਖਣ ਵੇਰਕੀ ਜੀ, ਪੰਜਾਬ ਸਲਾਹਕਾਰ, ਮੱਖਣ ਵੇਰਕੀ ਜੀ, ਮੱਖਣ ਵੇਰਕੀ ਜੀ। ਸਤਨਾਮ ਬਜਵਾੜਾ ਜੀ, ਪੰਜਾਬ ਸਲਾਹਕਾਰ। ਸਤਨਾਮ ਬਜਵਾੜਾ ਜੀ ਜੋ ਸਾਡੇ, ਮੈਂ ਦੱਸ ਦਵਾਂ ਕਿ ਅਸੀਂ ਨਾ ਪਿਛਲੇ 2-3 ਸਾਲਾਂ ਤੋਂ, 2-3 ਸਾਲਾਂ ਤੋਂ ਬਹੁਤ ਮਿਹਨਤ ਦੇ ਦੌਰ ਤੋਂ ਸਾਨੂੰ ਗੁਜ਼ਰਨਾ ਪਿਆ। ਮੋਨੂ ਡਵਿੱਟਾ ਜੀ ਨੂੰ ਦੁਆਬਾ ਸੈਕਟਰੀ ਅਨਾਉਂਸ ਕੀਤਾ, ਪਰ ਉਹ ਵੀ ਦੇਖੋ, ਮੈਂ ਫੇਰ ਕਹਿਣਾ ਕਿ ਸਾਡੇ ਜਿੰਨੇ ਵੀ ਮੈਂਬਰ ਆ ਜਾਂ ਅਹੁਦੇਦਾਰ ਆ, ਉਹ ਕੰਮਕਾਰ ਦਿਹਾੜੀਦਾਰ ਵਿਚਾਰੇ, ਪਰ ਇਮਾਨਦਾਰ ਇੰਨੇ ਕਿ ਗੱਲ ਛੱਡ ਦਿਓ। ਮੋਨੂ ਡਿਵਿਟਾ ਜੀ ਜ਼ਿਲ੍ਹਾ ਪ੍ਰਧਾਨ ਸਨ, ਉਹਨਾਂ ਨੂੰ ਵੀ ਆਪਾਂ ਤਰੱਕੀ ਦਿੱਤੀ ਆ ਤੇ ਉਹ ਇਸ ਵੇਲੇ ਜੀਐਨਡੀ ਦੇ ਵਿੱਚ ਕੰਮ ਕਰ ਰਹੇ ਆ। ਫੋਨ ਆਇਆ ਸੀ, ਭਾਜੀ ਛੁੱਟੀ ਨਹੀਂ ਮਿਲ ਰਹੀ, ਕੰਮ ਵੀ ਦੇਣਾ, ਕਿੱਦਾਂ ਕਰਾਂ? ਆਪਾਂ ਕਿਹਾ ਕੰਮ ਪਹਿਲੋਂ, ਕੋਈ ਨਹੀਂ, ਤੇਰਾ ਅਹੁਦਾ ਅਨਾਉਂਸ ਕਰ ਦਾਂਗੇ, ਨਵੇਂ ਸ਼ਹਿਰ ਵਾਲੀ ਮੀਟਿੰਗ ਅਟੈਂਡ ਕਰ ਲਈ। ਕਹਿੰਦਾ ਠੀਕ ਹੈ ਜੀ। ਸੋ ਕੰਮ ਪਹਿਲੋਂ, ਕਿਰਤ ਆਪਾਂ ਕਰਾਂਗੇ ਤੇ ਆਪਣਾ ਜੇਕਰ ਆਪਾਂ ਕਿਰਤ ਨਾਲ ਪਰਿਵਾਰ ਚਲਾਵਾਂਗੇ, ਬਹੁਤ ਵਡਿਆਈਆਂ ਮਿਲਣਗੀਆਂ। ਲਖਵਿੰਦਰ ਡਿਵਿਟਾ ਜੀ ਹਲਕਾ ਚੱਬੇਵਾਲ ਦੇ ਵਿੱਚ ਉਹਨਾਂ ਨੂੰ ਸੈਕਟਰੀ ਅਨਾਉਂਸ ਕੀਤਾ, ਉਹ ਵੀ ਇਸ ਵੇਲੇ ਜੀਐਨਏ ਕੰਮ ਕਰ ਰਹੇ, ਲਖਵਿੰਦਰ ਡਿਵਿਟਾ ਜੀ। ਤੇ ਉਸ ਤੋਂ ਬਾਅਦ ਰਕੇਸ਼ ਮੱਲ ਮਜਾਰਾ ਜੀ, ਜਿਸ ਵੇਲੇ ਪਿੱਛੇ ਜੇ ਸਾਨੂੰ ਪੁਲਿਸ ਨੇ ਚੁੱਕ ਲਿਆ ਸੀ, 3 ਦਿਨ ਅਸੀਂ ਜੇਲ੍ਹ ਦੇ ਵਿੱਚ ਰਹੇ ਔਰ ਲਖਵਿੰਦਰ ਡਿਵਿਟਾ ਜੀ ਔਰ ਰਕੇਸ਼ ਮੱਲ ਮਜਾਰਾ ਜੀ ਵਿਚਾਰੇ ਐਸੇ ਸਨ ਕਿ ਉਹ ਸਿਰਫ ਉੱਥੇ ਕਹਿੰਦੇ ਕੋਈ ਨਹੀਂ ਭਾਜੀ, ਅਸੀਂ ਦੇਖਣ ਆਵਾਂਗੇ। ਉਹ ਆਏ ਸੀ, ਤੁਹਾਡਾ ਸਾਥ ਦੇ ਰਹੇ ਆ, ਪਰ ਹੈਪੀ ਜੀ। ਸੰਧੀ ਸਾਹਿਬ ਆ ਜਾਓ ਯਾਰ, ਦੇਵਰਾਜ ਭਾਜੀ ਆ ਜਾਓ, ਆ ਜਾਓ ਪਲੀਜ਼। ਭਾਜੀ ਆ ਜਾਓ ਯਾਰ, ਉਹ ਆ ਜਾਓ ਯਾਰ, ਪਲੀਜ਼ ਆ ਜਾਓ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸਾਥੀਓ, ਇਹ ਜਿਹੜਾ ਅਹੁਦਾ ਹੈ, ਪੰਜਾਬ ਦਾ ਅਹੁਦਾ ਹੈ, ਇਹ ਬੜਾ ਹੀ ਇੱਕ ਮਹੱਤਵਪੂਰਨ ਅਹੁਦਾ ਹੈ, ਕਿਉਂਕਿ ਦੁਆਬੇ ਦੇ ਵਿੱਚ ਤਾਂ ਅਸੀਂ ਰਲ ਮਿਲ ਕੇ ਰਹਿ ਰਹੇ ਹਾਂ, ਪਰ ਮਾਝਾ ਮਾਲਵਾ ਹਜੇ ਵੀ ਸਾਡੇ ਲਈ ਕੁਐਸਚਨ ਮਾਰਕਿੰਗ, ਜਿਹੜਾ ਇਹਦਾ ਕੁਐਸਚਨ ਮਾਰਕ ਬਣਿਆ ਆ ਕਿ ਉੱਥੇ ਸਾਡੇ ਸਮਾਜ ਦਾ ਜਿਹੜਾ ਹਾਲ ਆ, ਉਹ ਬਹੁਤ ਹੀ ਮਾੜਾ ਹੈ। ਔਰ ਖਾਸ ਕਰ ਅਸੀਂ ਬਿੰਦਰ ਜੀ ਨੂੰ ਇਹ ਗੱਲ ਕਵਾਂਗੇ ਕਿ ਦੁਆਬਾ ਦਾ ਕਵਰ ਆਪਾਂ ਤਕਰੀਬਨ ਕੀਤਾ ਹੋਇਆ ਹੈ, ਮਾਝੇ ਮਾਲਵੇ ਦੇ ਵਿੱਚ ਜ਼ਿਆਦਾ ਧੱਕ ਪਾਉਣੀ ਹੈ, ਤਾਂ ਜੋ ਉੱਥੇ ਜੋ ਗਰੀਬ ਸਮਾਜ, ਉਹ ਕਿਸੇ ਵੀ ਵਰਗ ਨਾਲ ਸੰਬੰਧ ਰੱਖਦਾ ਹੋਵੇ, ਜਾਤ ਭੇਦ ਭਾਵ ਤੋਂ ਉੱਪਰ ਉੱਠ ਕੇ ਅਸੀਂ ਹਰੇਕ ਦੀ ਆਪਾਂ ਮਦਦ ਕਰਨੀ ਆ, ਤਾਂ ਜੋ ਇਨਸਾਨੀਅਤ ਦੀ ਸੇਵਾ ਹੋ ਸਕੇ। ਸੋ ਆਓ ਇੱਕ ਵਾਰ ਫਿਰ ਗੱਜ ਕੇ ਫਤਿਹ ਬੁਲਾਈਏ। ਜੋ ਬੋਲੇ ਸੋ ਨਿਰਭੈ। ਸਲੀਮ ਕੌਸ਼ਲ ਜੀ, ਸਲੀਮ ਕੌਸ਼ਲ ਜੀ, ਸਲੀਮ ਕੌਸ਼ਲ ਜੀ, ਮੈਂਬਰ ਪੰਜਾਬ, ਇਹਨਾਂ ਨੂੰ ਐਜ਼ ਏ ਪੰਜਾਬ ਬੋਡੀ ਦੇ ਵਿੱਚ ਆਪਾਂ ਮੈਂਬਰ ਤੌਰ ਤੇ ਇਹਨਾਂ ਨੂੰ ਲਿਆ ਆ। ਅੱਗੇ ਇਹਨਾਂ ਦੀਆਂ ਸੇਵਾਵਾਂ ਦੇਖ ਕੇ ਅਹੁਦੇ ਦੇ ਵਿੱਚ ਕੌਮੀ ਬੋਡੀ ਜੋ ਕੰਮ ਦੇਖ ਕੇ ਅੱਗੇ ਇਹਨਾਂ ਦੇ ਅਹੁਦੇ ਦੇ ਵਿੱਚ ਜ਼ਰੂਰ ਵਾਧਾ ਕਰਾਂਗੇ ਆਪਾਂ। ਪਰ ਮੈਂ ਫਿਰ ਬਾਰ-ਬਾਰ ਕਹਿਣਾ ਕਿ ਆਪਾਂ ਜੇਕਰ ਅਹੁਦੇਦਾਰੀਆਂ ਅੱਜ ਲਈਆਂ ਆ ਤੇ ਕਿਰਪਾ ਕਰਕੇ ਆਪਾਂ ਇਨਸਾਨੀਅਤ ਦੀ ਸੇਵਾ ਕਰਨੀ ਆ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਯਾਦ ਕਰਨ, ਯਾਰ ਬਿਲਕੁਲ ਇਹਨਾਂ ਨੇ ਜੋ ਆਪਣਾ ਫਰਜ਼ ਸਮਾਜ ਪ੍ਰਤੀ ਜੋ ਜ਼ਿੰਮਾ ਲਿਆ ਸੀ, ਉਹਨੂੰ ਨਿਭਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਸਲੀਮ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਹੁਣ ਸੋਨੂ ਸਿੰਗੜੀਵਾਲ ਜੀ ਨੂੰ ਪੰਜਾਬ ਉਪ ਪ੍ਰਧਾਨ Begampura Tiger Force ਨਿਯੁਕਤ ਕੀਤਾ ਜਾਂਦਾ। ਕਲੈਪਿੰਗ ਕਰਦੇ ਕਰੋ ਯਾਰ। ਪਿੰਦਰਵਾਲ ਨੂੰ ਵੀ ਨਹੀਂ ਕਲੈਪਿੰਗ ਕੀਤੀ ਜਦੋਂ ਦਿੱਤਾ। ਪਿੰਦਰ ਨੇ ਵੀ ਕਰਦੇ ਯਾਰ। ਸੋਨੂ ਸਿੰਗੜੀਵਾਲ ਜੀ ਨੂੰ ਪੰਜਾਬ ਉਪ ਪ੍ਰਧਾਨ ਦਾ ਜੋ ਉਹ ਅਹੁਦਾ ਦਿੱਤਾ ਜਾ ਰਿਹਾ ਹੈ। ਹੁਣ ਅਹੁਦੇ ਹੀ ਆਪਾਂ ਦੇਣੇ ਆ, ਕਿਉਂਕਿ ਹੁਣ ਸਪੀਚ ਹੋ ਗਈ ਆ, ਸਮਾਂ ਸਾਰਿਆਂ ਕੋਲ ਓਨਾ ਕੁ ਹੀ ਹੁੰਦਾ ਹੈ। ਤੇ ਜਿਹੜੇ ਅਹੁਦੇਦਾਰ ਆਏ ਆ ਤੇ ਉਹਨਾਂ ਨੂੰ ਆਪਾਂ ਨਿਯੁਕਤੀ ਪੱਤਰ ਦੇ ਦੇਣਾ। ਜਿਹੜੇ ਅਹੁਦੇਦਾਰ ਨਹੀਂ ਆਏ, ਉਹਨਾਂ ਨੂੰ ਅਗਲੀ ਮੀਟਿੰਗ ਆਪਣੀ ਜਿਹੜੀ ਹੈਗੀ ਆ, ਉਹ ਨਵਾਂ ਸ਼ਹਿਰ ਵਿਖੇ ਹੋਵੇਗੀ, ਉੱਥੇ ਬੁਲਾ ਕੇ ਉਹਨਾਂ ਨੂੰ ਆਪਾਂ ਜਿਹੜੇ ਨਿਯੁਕਤੀ ਪੱਤਰ ਦੇ ਦਿੱਤੇ ਜਾਣਗੇ। ਜੋ ਬੋਲੇ ਸੋ ਨਿਰਭੈ। ਨਾਲ ਹੀ ਦੇਈ ਜਾ ਯਾਰ। ਕੋਈ ਗੱਲ ਨਹੀਂ ਯਾਰ, ਯਾਰ ਕੋਈ ਗੱਲ ਨਹੀਂ, ਮਿੰਟ ਦੋ ਲਾ ਦੇ। ਤੇ ਮੁੰਨਾ ਮੰਤਰੀ ਜੀ।
ਉਹ ਨਹੀਂ ਆਏ, ਉਹ ਫਾਦਰ ਸਾਹਿਬ ਬਿਮਾਰ।
ਠੀਕ ਹੈ ਜੀ। ਜੋ ਮੁੰਨਾ ਮੰਤਰੀ ਜੀ ਆ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਜਲੰਧਰ ਜੋ ਅਨਾਉਂਸ ਕੀਤਾ ਗਿਆ ਹੈ ਤੇ ਉਹਨਾਂ ਦੇ ਫਾਦਰ ਸਾਹਿਬ ਬਿਮਾਰ ਸੀਗੇ, ਇਸ ਕਰਕੇ ਉਹ ਆ ਨਹੀਂ ਪਾਏ। ਗੁਰਮੁਖ ਜੀ, ਗੁਰਮੁਖ।
ਜੱਸਾ ਜੀ ਮੋਨੂ ਕਲਾਂ, ਮੋਨਾ ਕਲਾਂ, ਜੱਸਾ ਜੀ, ਇਹਨਾਂ ਨੂੰ ਹਲਕਾ ਪ੍ਰਧਾਨ ਚੱਬੇਵਾਲ ਯੂਥ ਵਿੰਗ ਦੇ ਪ੍ਰਧਾਨ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਹੈ। ਜੱਸਾ ਜੀ ਮੋਨੂ ਕਲਾਂ, ਕਲੈਪਿੰਗ ਕਰਦਿਆ ਕਰੋ ਯਾਰ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਮਹਾਰਾਜ ਕੀ ਜੈ।